ਹਾਂਜੀ ਸਰ, ਕੀ ਸਾਰਾ ਜਿਹੜੀ ਇਹ ਚੈਕਿੰਗ ਚੱਲ ਰਹੀ, ਕੀ ਸਾਰੀ ਗੱਲ?
ਆਪਣੇ ਅਹ, ਅਪ- ਜੋ ਬੱਚੀਆਂ ਸਕੂਲ ਵਿੱਚ ਪੜ੍ਹਦੀਆਂ, ਇੱਥੇ ਕੰਨਿਆ ਸਕੂਲ ਹੋ ਗਿਆ, ਜਿੰਨੇ ਵੀ ਇੱਥੇ ਸਕੂਲ ਕਾਲਜ ਹੈ, ਉਹਨਾਂ ਦੇ ਪੇਰੈਂਟਸ ਦੇ ਡਿਮਾਂਡ ਤੇ ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਪੀ ਸਾਹਿਬ ਫਰੀਦਕੋਟ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਪੈਸ਼ਲ ਲੇਡੀ ਸਟਾਫ ਤੈਨਾਤ ਕੀਤਾ ਗਿਆ ਹੈ ਤੇ ਪੀਸੀਆਰ ਨੂੰ ਵੀ ਹਦਾਇਤਾਂ ਕੀਤੀਆਂ ਗਈਆਂ ਵੀ ਸ- ਸਵੇਰੇ ਸਕੂਲ ਦੇ ਟਾਈਮ ਆਪਣਾ ਪੀਸੀਆਰ ਦੀ ਗਸ਼ਤ ਕੀਤੀ ਜਾਵੇ ਤੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਵੀ ਸਪੈਸ਼ਲ ਚੈਕਿੰਗ ਲਈ ਇੱਥੇ ਆਇਆ ਕੰਨਿਆ ਸਕੂਲ ਕੋਲ।
ਕਿਸ ਤਰੀਕੇ ਦੀ ਜਿਹੜੀ ਅਹ, ਇੱਥੇ ਕੋਈ ਲੜਕੇ ਘੁੰਮ ਰਿਹਾ ਹੋ?
ਇਹ ਜੋ ਵੀ ਹੈਗੇ ਆ ਵੀ ਆਵਾਰਾਗਰਦ ਲੜਕੇ ਆਉਂਦੇ ਆ, ਅਹ ਕੁੜੀਆਂ ਦਾ ਪਿੱਛਾ ਕਰਦੇ ਆ, ਉਹਨਾਂ ਨੂੰ ਮਤਲਬ ਸਮਝਾ ਕੇ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ ਗਈ ਹੈ ਤੇ ਵੀ ਉਹਨਾਂ ਨੂੰ ਇੱਕ ਮੌਕਾ ਆਪਾਂ ਦਿੱਤਾ ਹੈ। ਨਾਬਾਲਗ ਬੱਚੇ ਆ ਉਹ ਵੀ।
ਕੀ ਅਪੀਲ ਸਰ ਕਰਨਾ ਚਾਹੋਗੇ?
ਮੈਂ ਤਾਂ ਇਹ ਕਰੂੰਗਾ ਜੀ ਵੀ ਆਪਾਂ ਸਾਰੇ ਆਪਾਂ ਅਹ, ਧੀਆਂ ਭੈਣਾਂ ਵਾਲੇ ਹੈਗੇ ਆ, ਉਹਨਾਂ ਦੇ ਪੇਰੈਂਟਸ ਨੂੰ ਵੀ ਚਾਹੀਦਾ ਹੈ ਵੀ ਜਿਨ੍ਹਾਂ ਦੇ ਪੇਰੈਂਟਸ ਨਾਲ ਅੱਜ ਮੈਂ ਗੱਲ ਕੀਤੀ ਹੈ, ਉਹ ਉਹਨਾਂ ਨੂੰ ਸਮਝਾਉਣ ਬੱਚਿਆਂ ਨੂੰ ਵੀ ਇਹ ਇਸ ਤਰ੍ਹਾਂ ਦੇ ਆ, ਮਤਲਬ ਮਾੜੀ ਗੱਲ ਹੈ। ਉਹ ਬੱਚੇ ਵੀ ਜਿਹੜੇ ਪਿੱਛਾ ਆ ਇੱਥੇ ਘੁੰਮਦੇ ਫਿਰਦੇ ਆ, ਜਿਨ੍ਹਾਂ ਦਾ ਇੱਧਰ ਨੂੰ ਰਸਤਾ ਨਹੀਂ ਬਣਦਾ, ਉਹ ਮਤਲਬ ਅਹ, ਉਹ ਵੀ ਨਾਬਾਲਗ ਬੱਚੇ ਹੈਗੇ ਆ। ਉਹਨਾਂ ਨੂੰ ਸਮਝਾਇਆ ਗਿਆ ਤੇ ਉਹਨਾਂ ਦੇ ਪੇਰੈਂਟਸ ਨੂੰ ਵੀ ਮਤਲਬ ਫੋਨ ਤੇ ਆਪਾਂ ਦੱਸਿਆ ਵੀ ਤੁਹਾਡੇ ਬੱਚੇ ਇੱਧਰ ਨੂੰ ਆਏ ਆ, ਜਿਨ੍ਹਾਂ ਦਾ ਰਸਤਾ ਇੱਧਰ ਨਹੀਂ ਬਣਦਾ।
ਕਈ ਮੋਟਰਸਾਈਕਲ ਵਗੈਰਾ ਦੇ ਨੰਬਰ ਹੈ ਨਹੀਂਗੇ।
ਉਹਨਾਂ ਉਹਨਾਂ ਨੂੰ ਵੀ ਆਪਾਂ ਲਿਜਾ ਕੇ ਉਹਨਾਂ ਤੇ ਕਾਰਵਾਈ ਕਰਾਂਗੇ ਜੀ। ਉਹਨਾਂ ਨੂੰ ਆਪਣਾ ਆਰਸੀਆਂ ਇੱਕ ਦੋ ਆਪਾਂ ਰੋਕ ਰੱਖੇ ਆ, ਇਹਨਾਂ ਦੇ ਆਰਸੀਆਂ ਇਹਨਾਂ ਨੂੰ ਕਿਹਾ ਵੀ ਤੁਸੀਂ WhatsApp ਤੇ ਮੰਗਾਓ, ਜੇ ਪੇਪਰ ਸਹੀ ਹੋਏ ਦੇਖ ਕੇ ਆਪਾਂ ਭੇਜ ਦਾਂਗੇ। ਬਾਕੀ ਇਹ ਜਿਨ੍ਹਾਂ ਦੇ ਨਹੀਂ ਗਏ, ਉਹਨਾਂ ਤੇ ਆਪਾਂ ਚਲਾਨ ਵਗੈਰਾ ਕਰਾਂਗੇ ਜੀ।
Doctor Chanda Singh Marwaha senior secondary school Kotkapura, ਉੱਥੇ ਅਕਸਰ ਜਿਹੜੀਆਂ ਵਿਦਿਆਰਥਣਾਂ ਨੇ, ਉਹਨਾਂ ਵਿਦਿਆਰਥਣਾਂ ਨਾਲ ਛੇੜਖਾਨੀ ਕਰਨੀ ਜਾਂ ਭੱਦੇ ਮਜ਼ਾਕ ਕਰਨੇ, ਇਹ ਪੁਲਿਸ ਪ੍ਰਸ਼ਾਸਨ ਨੂੰ ਅਕਸਰ ਸ਼ਿਕਾਇਤਾਂ ਉਹਨਾਂ ਬੱਚਿਆਂ ਦੇ ਮਾਪਿਆਂ ਦੀਆਂ ਤੇ ਸਕੂਲ ਸਟਾਫ ਦੀਆਂ ਮਿਲਦੀਆਂ ਰਹਿੰਦੀਆਂ ਸਨ। ਡਾਕਟਰ ਪ੍ਰਗਿਆ ਜੈਨ ਐਸਐਸਪੀ ਫਰੀਦਕੋਟ ਦੀਆਂ ਹਦਾਇਤਾਂ ਤੇ ਡੀਐਸਪੀ ਸੰਜੀਵ ਕੁਮਾਰ ਦੀ ਅਗਵਾਈ ਦੇ ਵਿੱਚ ਜਿਹੜੀ ਪੁਲਿਸ ਪਾਰਟੀ ਪਹੁੰਚੀ ਹੈ, ਉਹਨਾਂ ਨੇ ਬਹੁਤ ਸਾਰੀ ਆਵਾਰਾ ਗਰਦੀ ਕਰਦੇ ਉਹਨਾਂ ਲੜਕਿਆਂ ਨੂੰ ਰੋਕਿਆ ਹੈ, ਜਿਹੜੇ ਲੜਕੇ ਸ਼ਰਾਰਤਾਂ ਕਰਦੇ ਸਨ। ਕਈਆਂ ਦੇ ਮੋਟਰਸਾਈਕਲਾਂ ਦੇ ਨੰਬਰ ਵੀ ਹੈ ਨਹੀਂ, ਕਈ ਤਿੰਨ ਤਿੰਨ ਬੈਠੇ ਹੋਏ ਸਨ। ਜਦੋਂ ਸਵਾਲ ਜਵਾਬ ਕੀਤੇ ਗਏ ਤਾਂ ਉਹਨਾਂ ਕੋਲ ਕਿਸੇ ਸਵਾਲ ਦਾ ਜਵਾਬ ਨਹੀਂ ਸੀ। ਸੋ ਡੀਐਸਪੀ ਸਾਹਿਬ ਨੇ ਕਈਆਂ ਨੂੰ ਛੱਡਤਾ ਤਾਂ ਉਹਨਾਂ ਦੇ ਮਾਪਿਆਂ ਨਾਲ ਗੱਲਬਾਤ ਕਰਕੇ, ਜੇ ਕੋਈ ਕਹਿੰਦਾ ਮੈਂ ਕਿਸੇ ਕੰਮ ਤੇ ਚੱਲਿਆ, ਤਾਂ ਉਸ ਜਿਹੜੇ ਫੈਕਟਰੀ ਜਾਂ ਕਾਰਖਾਨੇ ਜਾਂ ਦੁਕਾਨ ਤੇ ਉਹਦੇ ਮਾਲਕ ਨਾਲ ਗੱਲ ਕਰਨ ਤੋਂ ਬਾਅਦ ਛੱਡਿਆ, ਨਾਲ ਵਾਰਨਿੰਗ ਦਿੱਤੀ ਹੈ ਕਿ ਭਵਿੱਖ 'ਚ, ਫਿਊਚਰ 'ਚ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸੋ ਸਟਾਫ ਵਾਲਿਆਂ ਨੇ ਵੀ ਕਿਹਾ, ਜਿਹੜੇ ਬੱਸਾਂ ਦੇ ਡਰਾਈਵਰ ਨੇ, ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਇਸ ਤਰ੍ਹਾਂ ਸਾਡੀਆਂ ਤਾਂ ਬੱਸਾਂ ਦੇ ਅੱਗੋਂ ਮੋਟਰਸਾਈਕਲ ਲਾ ਲੈਂਦੇ ਨੇ, ਸਾਨੂੰ ਵੀ ਜਲੀਲ ਤੱਕ ਕੀਤਾ ਜਾਂਦਾ ਹੈ। ਸੋ ਡੀਐਸਪੀ ਨੇ ਉਹਨਾਂ ਦੇ ਮਾਪਿਆਂ ਨਾਲ ਵੀ ਗੱਲਬਾਤ ਕੀਤੀ ਹੈ ਤੇ ਸ਼ਹਿਰ ਦੇ ਹੋਰ ਪਤਵੰਤਿਆਂ ਨਾਲ ਵੀ ਗੱਲਬਾਤ ਕੀਤੀ ਹੈ। ਉਹ ਕਹਿੰਦੇ ਭਵਿੱਖ ਦੇ ਵਿੱਚ ਇਹ ਚੀਜ਼ਾਂ ਬਰਦਾਸ਼ਤ ਨਹੀਂ ਕੀਤੀਆਂ ਜਾਣਗੀਆਂ। ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।